ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਟ੍ਰੈਡੀਸ਼ਨਲ ਤਰੀਕਾ, ਜੋ ਕਿ ਸਾਡੇ ਦਾਦੇ, ਸਾਡੇ ਮਾਪਿਓ ਹੁਣ ਤੱਕ ਕਰਦੇ ਆਏ ਨੇ, ਉਹ ਹੈ F D, fixed deposit. ਦੋਸਤੋ, ਅਕਸਰ F D ਨੂੰ ਸਭ ਤੋਂ ਵਧੀਆ ਤਰੀਕਾ ਮੰਨਿਆ ਜਾਂਦਾ ਹੈ ਪੈਸੇ ਨੂੰ ਸੇਵ ਕਰਨ ਦਾ ਔਰ ਪੈਸੇ ਨੂੰ ਗਰੋ ਕਰਨ ਦਾ। ਪਰ ਜੇ ਆਪਾਂ ਇੰਟਰਸਟ ਰੇਟ ਦੀ ਗੱਲ ਕਰਦੇ ਹਾਂ, ਛੇ ਤੋਂ ਸੱਤ ਪਰਸੈਂਟ ਦੇ ਵਿੱਚ ਜਿਹੜੀ F D ਸਾਨੂੰ ਰਿਟਰਨ ਦਿੰਦੀ ਹੈ ਔਰ ਉਸ ਦੇ ਉੱਪਰ ਵੀ ਸਾਨੂੰ T D S ਦੇਣਾ ਪੈਂਦਾ ਹੈ। ਹਰ ਮਹੀਨੇ ਦਾ ਤਿੰਨ ਹਜ਼ਾਰ ਰੁਪਏ ਜੇ ਅਸੀਂ ਜਮ੍ਹਾਂ ਕਰਾਉਂਦੇ ਹਾਂ ਤੇ ਸਾਲ ਦਾ ਛੱਤੀ ਹਜ਼ਾਰ ਰੁਪਏ ਬਣਦਾ ਹੈ। ਜੇਕਰ ਤੁਸੀਂ ਛੇ ਪੁਆਇੰਟ ਪੰਝੱਤਰ ਪਰਸੈਂਟ ਛੱਤੀ ਹਜ਼ਾਰ ਦੀ F D ਤੇ ਕਰਾਉਂਦੇ ਹੋ ਤਾਂ ਇੱਕ ਸਾਲ ਬਾਅਦ ਤੁਹਾਨੂੰ ਚੌਵੀ ਸੌ ਬਾਨਵੇਂ ਰੁਪਏ ਦਾ ਵਿਆਜ ਮਿਲਦਾ ਹੈ, ਜਿਸ ਨਾਲ ਸਾਲ ਬਾਅਦ ਤੁਸੀਂ ਅਠੱਤੀ ਹਜ਼ਾਰ ਚਾਰ ਸੌ ਬਾਨਵੇਂ ਰੁਪਏ ਬਣ ਜਾਣਗੇ। ਇਸੇ ਤਰ੍ਹਾਂ ਜੇਕਰ ਪੱਚੀ ਲੱਖ ਤੱਕ ਅਸੀਂ ਇਸੇ ਅਮਾਉਂਟ ਨੂੰ ਜਮ੍ਹਾਂ ਕਰਾਈ ਜਾਈਏ ਤਾਂ ਪੱਚੀ ਸਾਲ ਬਾਅਦ ਤੁਹਾਨੂੰ ਚੌਵੀ ਲੱਖ ਸੱਤ ਹਜ਼ਾਰ ਰੁਪਏ ਦੇ ਕਰੀਬ ਤੁਹਾਨੂੰ ਰਕਮ ਮਿਲੇਗੀ, ਜਿਸ ਦੀ ਕਿ ਅੱਜ ਤੋਂ ਪੱਚੀ ਸਾਲ ਬਾਅਦ ਮਾਈਨਰ ਜਿਹੀ ਇਨਕਮ ਸਾਡੇ ਲਈ ਇਹ ਬਣੇਗੀ, ਜਿਸ ਨੂੰ ਅਸੀਂ ਇਨਫਲੇਸ਼ਨ ਰੇਟ ਦੇ ਨਾਲ ਬੀਟ ਨਹੀਂ ਕਰ ਪਾਵਾਂਗੇ। ਆਓ ਹੁਣ ਅਸੀਂ ਇਸ ਨੂੰ Nifty ਪੰਜਾਹ ਦੇ ਨਜ਼ਰੀਏ ਦੇ ਨਾਲ ਦੇਖਦੇ ਹਾਂ। Nifty ਪੰਜਾਹ ਦੇ ਵਿੱਚ S I P ਦੇ ਜ਼ਰੀਏ ਅਸੀਂ ਪੈਸੇ ਜਮ੍ਹਾਂ ਕਰਾ ਸਕਦੇ ਹਾਂ, ਜਿਸ ਦੇ ਵਿੱਚ ਬਾਰਾਂ ਪਰਸੈਂਟ ਦੇ ਹਿਸਾਬ ਦੇ ਨਾਲ ਸਾਨੂੰ ਇੰਟਰਸਟ ਜੋ ਹੈ ਮਿਲ ਜਾਂਦਾ ਹੈ। ਇਸ ਲਈ ਜੇਕਰ ਅਸੀਂ ਇੱਕ ਸਾਲ ਲਈ ਤਿੰਨ ਹਜ਼ਾਰ ਰੁਪਈਆ ਸਿਪ ਦੇ ਵਿੱਚ ਜਮ੍ਹਾਂ ਕਰਾਈਏ ਤਾਂ ਰਕਮ ਅਠੱਤੀ ਹਜ਼ਾਰ ਤਿੰਨ ਸੌ ਦੇ ਕਰੀਬ ਬਣ ਸਕਦੀ ਹੈ ਅਤੇ ਪੱਚੀ ਸਾਲ ਤੱਕ ਤੁਸੀਂ ਨੌ ਲੱਖ ਦੇ ਕਰੀਬ ਪੈਸੇ ਜਮ੍ਹਾਂ ਕਰਾ ਸਕੋਗੇ। ਤਰਤਾਲੀ ਲੱਖ ਸਤਾਹਠ ਹਜ਼ਾਰ ਦੇ ਕਰੀਬ ਤੁਹਾਨੂੰ ਇਸ ਦੇ ਉੱਪਰ ਵਿਆਜ ਮਿਲੇਗਾ ਤੇ ਪੱਚੀ ਸਾਲ ਬਾਅਦ ਤੁਹਾਡੇ ਕੋਲ ਬਵੰਜਾ ਲੱਖ ਸਤਾਹਠ ਹਜ਼ਾਰ ਰੁਪਏ ਹੋਣਗੇ। ਇਹ ਰਕਮ F D ਦੀ ਰਕਮ ਦੇ ਨਾਲੋਂ ਲਗਭਗ ਡਬਲ ਰਕਮ ਹੈ, ਪਰ ਇਹ ਰਕਮ ਪੱਚੀ ਸਾਲ ਬਾਅਦ ਕੋਈ ਵੱਡੀ ਰਕਮ ਨਹੀਂ ਹੈ। ਇਸ ਦੇ ਨਾਲ ਮਿਡਲ ਕਲਾਸ ਫੇਰ ਲਗਭਗ ਸੇਮ ਸਿਚੁਏਸ਼ਨ ਤੇ ਹੀ ਰਹਿਣਗੇ। ਪਰ ਜੇਕਰ ਹੁਣ ਅਸੀਂ ਇਹ ਦੇਖੀਏ ਕਿ Mid-Cap ਦੇ ਵਿੱਚ ਜੇ ਪੱਚੀ ਸਾਲ ਦੇ ਲਈ ਪੈਸਾ ਲਗਾਇਆ ਜਾਵੇ ਤਾਂ ਇਹ ਪੈਸਾ ਕਿੰਨਾ ਬਣੇਗਾ? Mid-Cap ਦੇ ਵਿੱਚ ਬਾਰਾਂ, ਚੌਦਾਂ ਤੇ ਸੋਲਾਂ ਪਰਸੈਂਟ ਦੇ ਹਿਸਾਬ ਨਾਲ ਵਿਆਜ ਲੱਗਦਾ ਹੈ। ਜੇਕਰ ਤਿੰਨੋਂ ਸਿਚੁਏਸ਼ਨ ਨੂੰ ਦੇਖਿਆ ਜਾਵੇ ਤਾਂ ਪੱਚੀ ਸਾਲ ਬਾਅਦ ਬਾਰਾਂ ਪਰਸੈਂਟ ਦੇ ਹਿਸਾਬ ਦੇ ਨਾਲ ਬਵੰਜਾ ਲੱਖ ਸਤਾਹਠ ਹਜ਼ਾਰ ਰੁਪਏ ਦੇ ਕਰੀਬ ਰਕਮ ਬਣਦੀ ਹੈ, ਚੌਦਾਂ ਪਰਸੈਂਟ ਦੇ ਹਿਸਾਬ ਦੇ ਨਾਲ ਤਿਹੱਤਰ ਲੱਖ ਰੁਪਏ ਦੇ ਕਰੀਬ ਰਕਮ ਬਣਦੀ ਹੈ, ਸੋਲਾਂ ਪਰਸੈਂਟ ਦੇ ਹਿਸਾਬ ਦੇ ਨਾਲ ਇੱਕ ਕਰੋੜ ਦੋ ਲੱਖ ਰੁਪਏ ਦੇ ਕਰੀਬ ਜਿਹੜੀ ਹੈ ਰਕਮ ਬਣਦੀ ਹੈ।